ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਤੇ ਕਿੰਨੇ ਹਰੇ ਭਰੇ ਖੇਤ, ਕਿੰਨੇ ਵਧੀਆ ਲੱਗਦੇ ਨੇ। ਤੇ ਇੱਧਰ ਆਪਣਾ ਪਿੰਡ ਆ। ਸੋ ਆਹ ਚੀਜ਼ ਸ਼ਹਿਰਾਂ 'ਚ ਦੇਖਣ ਨੂੰ ਨਹੀਂ ਮਿਲਦੀ। ਚਲੋ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਉਹ ਪੁਰਾਣੀ ਚੀਜ਼। ਲਓ ਜੀ, ਪਹਿਲਾਂ ਆਪਾਂ ਬੁਝਾਰਤ ਪਾਉਂਦੇ ਆ, ਫਿਰ ਉਦੋਂ ਬਾਅਦ ਤੁਹਾਨੂੰ ਉਹ ਪੁਰਾਣੀ ਚੀਜ਼ ਦਿਖਾਉਂਦੇ ਆ। ਬੁਝਾਰਤ ਇਸ ਤਰ੍ਹਾਂ ਏ: ਹਰੀ ਸੀ ਭਰੀ ਸੀ, ਲਾਲਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ। ਇੱਕ ਵਾਰ ਫੇਰ ਸੁਣ ਲਓ। ਹਰੀ ਸੀ ਭਰੀ ਸੀ, ਲਾਲਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ। ਇਹਦਾ ਉੱਤਰ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਨਾ ਜੀ। ਸੋ ਇਹ ਬੁਝਾਰਤ ਤੀ ਆਪਣੀ, ਇੱਕ ਵਾਰ ਫੇਰ ਪਾ ਦਿੰਦਾ। ਹਰੀ ਸੀ ਭਰੀ ਸੀ, ਲਾਲਾ ਜੀ ਦੇ ਬਾਗ ਵਿੱਚ ਦੁਸ਼ਾਲਾ ਲਈ ਖੜ੍ਹੀ ਸੀ। ਸੋ ਇਹਦਾ ਜਵਾਬ ਵੱਧ ਤੋਂ ਵੱਧ ਦੇਣਾ ਜੀ। ਚਲੋ ਫਿਰ ਹੁਣ ਦਿਖਾਉਂਦੇ ਆ ਤੁਹਾਨੂੰ ਉਹ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਦੇਖੋ, ਇਹ ਚੀਜ਼ ਆ ਜੋ ਪੁਰਾਣੇ ਜ਼ਮਾਨੇ ਵਿੱਚ ਵਰਤੀ ਜਾਂਦੀ ਸੀ। ਜੋ ਪਿੰਡ ਦੇ ਤਰਖਾਣ ਹੁੰਦੇ ਸੀ, ਲੋਹੇ ਦਾ ਕੰਮ ਕਰਦੇ ਹੁੰਦੇ ਸੀ, ਉਹਨਾਂ ਕੋਲ ਇਹ ਚੀਜ਼ ਹੁੰਦੀ ਸੀ। ਇਸ ਚੀਜ਼ ਨੂੰ ਧੌਂਕਣੀ ਕਹਿੰਦੇ ਨੇ। ਇਹ ਆਪਣੇ ਭੱਠੀ 'ਚ ਹਵਾ, ਜਿਹੜੀ ਭੱਠੀ ਹੁੰਦੀ ਸੀ ਉਹਨਾਂ ਦੇ ਲੋਹਾ ਗਰਮ ਕਰਨ ਵਾਸਤੇ, ਉਹਦੇ ਵਿੱਚ ਹਵਾ ਮਾਰਨ ਨੂੰ ਇਹ ਵਰਤੀ ਜਾਂਦੀ ਸੀ। ਉਹ ਦੇਖੋ ਜੀ। ਜਿਹੜਾ ਆਹ ਲੋਹੇ ਵਾਲਾ ਪਾਸਾ, ਇਹ ਭੱਠੀ ਦੇ ਵਿੱਚ ਹੁੰਦਾ ਸੀ। ਜਿਹੜਾ ਆਹ ਪਾਸਾ ਲੱਕੜ ਵਾਲਾ ਪਾਸਾ ਹੁੰਦਾ ਸੀ, ਇੱਥੇ ਚੰਮ ਦੇ ਲੱਗੇ ਹੁੰਦੇ ਸੀ ਦੋ, ਇੱਕ ਇੱਧਰਲੇ ਸਾਈਡ, ਇੱਕ ਇੱਧਰਲੀ ਸਾਈਡ। ਉਹਨਾਂ ਨੂੰ ਜਦੋਂ ਦੱਬਦੇ ਸੀ, ਉਹਦੇ ਵਿੱਚ ਹਵਾ ਭਰ ਜਾਂਦੀ ਸੀ। ਫਿਰ ਉਹ ਹਵਾ ਆਹ ਜਿਹੜੀ ਗਲੀਆਂ ਕਰੀਆਂ ਨੇ ਦੋਨਾਂ ਪਾਸੇ, ਇਹਨਾਂ ਵਿੱਚ ਜਾਂਦੀ ਤੀ। ਫਿਰ ਹਵਾ ਇੱਧਰਲੇ ਪਾਸੇ ਨਿਕਲ ਆਉਂਦੀ ਤੀ ਇਹ ਗਲੀਆਂ ਰਾਹੀਂ, ਤੇ ਉਹ ਜਿਹੜੇ ਕੋਲੇ ਹੁੰਦੇ ਸੀ, ਉਹਨਾਂ ਨੂੰ ਹਵਾ ਵੱਜਦੀ ਤੀ ਆ ਕੇ, ਫਿਰ ਉਹ ਭਖ ਜਾਂਦੇ ਸੀ। ਇਸ ਤਰ੍ਹਾਂ ਇਹਦੀ ਵਰਤੋਂ ਕਰਦੇ ਸੀ ਤਰਖਾਣ। ਤੇ ਜਿਹੜੇ ਆਪਣੇ ਰਾਜਸਥਾਨ ਤੋਂ ਗੱਡੀਆਂ ਵਾਲੇ ਆਉਂਦੇ ਨੇ, ਉਹਨਾਂ ਕੋਲ ਵੀ ਚੀਜ਼ ਇਹ ਹੁੰਦੀ ਸੀ। ਮੈਂ ਅੱਖੀਂ ਦੇਖੀ ਆ, ਉਹਨਾਂ ਕੋਲ ਇਹ ਚੀਜ਼ ਹੁੰਦੀ ਸੀ। ਦੇਖੋ, ਹੱਥੀਂ ਬਣਾਇਆ ਹੋਇਆ, ਕਿੰਨੇ ਵਧੀਆ ਡਿਜ਼ਾਈਨ ਇਹਦੇ ਪਾਏ ਹੋਏ ਨੇ, ਫੁੱਲ ਬੂਟੇ। ਦੇਖੋ, ਸਾਰਾ ਹੀ ਹੱਥੀਂ ਬਣਿਆ ਹੋਇਆ ਇਹ, ਕੋਈ ਮਸ਼ੀਨ ਨਾਲ ਨਹੀਂ ਬਣਿਆ ਹੋਇਆ। ਦੇਖੋ ਕਿੰਨਾ ਮਜ਼ਬੂਤ ਬਣਿਆ ਹੋਇਆ। ਅੱਧੀ ਲੱਕੜੀ ਲਾਈ ਹੈ ਇਹਨੂੰ ਤੇ ਅੱਧਾ ਲੋਹਾ ਲਾਇਆ ਹੋਇਆ। ਲੋਹੇ ਵਾਲਾ ਪਾਸਾ ਭੱਠੀ ਹੁੰਦਾ ਸੀ, ਲੱਕੜ ਵਾਲਾ ਪਾਸਾ ਬਾਹਰ ਹੁੰਦਾ ਸੀ। ਇਹ ਚੀਜ਼ ਮੈਂ ਕਿਸੇ ਕੋਲ ਨਹੀਂ ਦੇਖੀ। ਬਹੁਤ ਘੱਟ ਇਹ ਚੀਜ਼ਾਂ ਰਹਿ ਗਈਆਂ ਨੇ। ਅੱਜ ਕੱਲ੍ਹ ਇਹ ਚੀਜ਼ਾਂ ਘਰਾਂ ਚੋਂ ਗਾਇਬ ਹੋ ਚੁੱਕੀਆਂ ਨੇ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਸਾਂਭਣਾ ਚਾਹੀਦਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇਖ ਸਕਣ ਤੇ ਆਪਣੇ ਵਿਰਸੇ ਨਾਲ ਜੁੜ ਸਕਣ ਤੇ ਆਪਣੇ ਬਜ਼ੁਰਗਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਦਾ ਉਹਨਾਂ ਨੂੰ ਪਤਾ ਲੱਗ ਸਕੇ, ਕਿਵੇਂ ਹੱਥੀਂ ਕੰਮ ਕਰਦੇ ਸੀ ਆਪਣੇ ਬਜ਼ੁਰਗ, ਕਿੰਨੀ ਮਿਹਨਤ ਕਰਦੇ ਹੁੰਦੇ ਸੀ। ਸੋ ਅੱਜ ਕੱਲ੍ਹ ਹੱਥੀਂ ਕੰਮ ਕਰਨ ਦਾ ਰਿਵਾਜ ਘਟ ਗਿਆ ਏ, ਹੁਣ ਤਾਂ ਮਸ਼ੀਨੀ ਯੁੱਗ ਹੋ ਗਿਆ। ਇਹ ਭੱਠੀਆਂ 'ਚ ਹਵਾ ਮਾਰਨ ਲਈ ਵੀ ਹੁਣ ਬਿਜਲੀ ਨਾਲ ਚੱਲਣ ਵਾਲੀਆਂ ਮਸ਼ੀਨਾਂ ਆ ਗਈਆਂ ਨੇ, ਜੋ ਲੋਹੇ ਨੂੰ ਗਰਮ ਕਰਦੀਆਂ ਨੇ। ਪਰ ਪਹਿਲਾਂ ਸਾਰਾ ਹੀ ਕੰਮ ਹੱਥੀਂ ਕੀਤੇ ਜਾਂਦੇ ਸੀ। ਖੁਰਪੇ, ਕਹੀਆਂ, ਟਕੂਏ, ਗੰਡਾਸੇ ਜਾਂ ਹੋਰ ਕੋਈ ਲੋਹੇ ਦਾ ਸਮਾਨ ਇਹਨਾਂ ਭੱਠੀਆਂ ਵਿੱਚ ਤਿਆਰ ਕੀਤਾ ਜਾਂਦਾ ਸੀ। ਸੋ ਉਹ ਸਮਾਂ ਹੁਣ ਬੀਤ ਗਿਆ ਏ। ਇਹ ਚੀਜ਼ਾਂ ਬਸ ਹੁਣ ਅਜਾਇਬ ਘਰਾਂ 'ਚ ਰਹਿ ਗਈਆਂ ਨੇ ਦੇਖਣ ਨੂੰ। ਇਹੀ ਮੇਰਾ ਉਪਰਾਲਾ ਵੀ ਵੱਧ ਤੋਂ ਵੱਧ ਆਪਾਂ ਨੌਜਵਾਨਾਂ ਨੂੰ ਇਹ ਚੀਜ਼ਾਂ ਦਿਖਾ ਸਕੀਏ, ਨਵੀਂ ਪੀੜ੍ਹੀ ਨੂੰ ਇਹਨਾਂ ਬਾਰੇ ਪਤਾ ਲੱਗ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰਨੀ ਜੀ। ਸ਼ੁਕਰੀਆ, ਧੰਨਵਾਦ ਜੀ। ਕੱਲ੍ਹ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ, ਕੋਈ ਹੋਰ ਨਵੀਂ ਚੀਜ਼ ਤੁਹਾਨੂੰ ਦਿਖਾਵਾਂਗਾ ਤੇ ਉਹਦੇ ਦਰਸ਼ਨ ਕਰਾਵਾਂਗਾ। ਸੋ ਵੀਡੀਓ ਨੂੰ ਮੇਰੀ ਨੂੰ ਦੇਖਦੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਿਹਾ ਕਰੋ ਜੀ। ਸੋ ਸ਼ੁਕਰੀਆ ਜੀ, ਧੰਨਵਾਦ।